ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ, ਆਪਣੇ ਟੈਂਥ ਦੇ ਬੜੇ ਇੰਪੋਰਟੈਂਟ ਟੌਪਿਕ ਦੋ ਘਾਤੀ ਸਮੀਕਰਨ, ਕੁਆਡਰੈਟਿਕ ਇਕੁਏਸ਼ਨ। ਪੇਪਰ ਦੇ ਵਿੱਚ ਆਬਜੈਕਟਿਵ ਕੁਐਸਚਨ ਆਣੇ ਆ, ਚਾਰ ਨੰਬਰ ਦਾ ਕੁਐਸਚਨ ਆਣਾ, ਕਿਤੇ ਨਾ ਕਿਤੇ ਪ੍ਰੋਬਲਮ ਆਣੀ ਹੈ ਇੱਥੇ, ਕਿਉਂਕਿ ਚਾਰ ਨੰਬਰ ਦੇ ਕੁਐਸਚਨ ਦੇ ਵਿੱਚ ਸਮੀਕਰਨਾਂ ਵੀ ਨੇ, ਨਾਲ ਸਟੇਟਮੈਂਟ ਵਾਲੇ ਕੁਐਸਚਨ ਵੀ ਨੇ। ਕਿਵੇਂ ਹੱਲ ਕਰਨੇ ਆ, ਪੂਰੇ ਚੈਪਟਰ ਨੂੰ ਕਿਵੇਂ ਪੰਦਰਾਂ ਮਿੰਟ ਦੀ ਵੀਡੀਓ ਦੇ ਵਿੱਚ ਸਮਝਣਾ ਹੈ, ਆਪਾਂ ਡਿਟੇਲ 'ਚ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਥਿਉਰੀ ਤੇ ਕਿ ਇਹਦੇ ਆਬਜੈਕਟਿਵ ਕੁਐਸਚਨਸ ਕੀ ਕੀ ਬਣਦਾ ਹੈ। ਤਾਂ ਕੁਆਡਰੈਟਿਕ ਇਕੁਏਸ਼ਨ, ਦੋ ਘਾਤੀ ਸਮੀਕਰਨ, ਕਿਤੇ ਨਾ ਕਿਤੇ ਦੂਸਰੇ ਚੈਪਟਰ ਦੇ ਵਿੱਚ ਆਪਾਂ ਦੋ ਘਾਤੀ ਬਹੁਪਦ ਦੀ ਗੱਲ ਕੀਤੀ ਸੀ, ਹੈ ਨਾ? ਸੇਮ ਚੀਜ਼ ਹੈ, ਥੋੜਾ ਬਹੁਤ ਚੇਂਜ ਹੈ, ਆਪਾਂ ਗੱਲ ਕਰਦੇ ਹਾਂ। ਸਮੀਕਰਨ ਦੀ ਫਾਰਮ ax ਦੀ ਦੋ ਪਲੱਸ bx c ਬਰਾਬਰ ਜ਼ੀਰੋ, ਜਿੱਥੇ a ਆਹ ਬਰਾਬਰ ਨਹੀਂ ਜ਼ੀਰੋ ਦੇ। ਸਭ ਤੋਂ ਪਹਿਲਾਂ ਇਹ ਇਹਦੀ ਸਟੈਂਡਰਡ ਫਾਰਮ ਹੈ। ਆਬਜੈਕਟਿਵ ਕੁਐਸਚਨਸ ਕੀ ਹੈ? ਆਪਣੇ ਕੋਲ ਕਿਸ ਟਾਈਪ ਦੇ ਕੁਐਸਚਨ ਆ ਸਕਦੇ ਆ? ਪਤਾ ਕਰੋ ਇਹ ਦੋ ਘਾਤੀ ਸਮੀਕਰਨ ਹੈ ਜਾਂ ਨਹੀਂ। ਮੈਂ ਕੁਝ ਕੁ ਐਗਜ਼ਾਮਪਲਸ ਲੈ ਕੇ ਚੱਲ ਰਿਹਾ, ਜਾਂ ਇਹ ਦੋ ਘਾਤੀ ਸਮੀਕਰਨ ਹੈ ਜਾਂ ਨਹੀਂ। ਸਿੱਧਾ ਤਰੀਕਾ ਦੱਸਦਾ, ਪਹਿਲਾਂ ਤਾਂ ਵਟੇ ਖਤਮ ਕਰੋ। ਇੱਥੇ x ਹੈ, x ਦੋ x ਦੀ ਦੋ ਪਲੱਸ ਇੱਕ ਬਰਾਬਰ ਪੰਜ, ਕਿਉਂਕਿ ਮੇਨ ਕੰਡੀਸ਼ਨ ਪਤਾ ਕੀ ਹੈ ਇਸ ਦੀ? ਦੋ ਘਾਤ ਹੋਣੀ ਚਾਹੀਦੀ ਚਾਹੀਦੀ ਹੈ, ਉਹ ਇੱਥੇ ਹੈਗੀ ਹੈ, ਕੱਟ ਨਹੀਂ ਰਹੀ। ਇਹਦਾ ਮਤਲਬ ਇਹ ਦੋ ਘਾਤੀ ਸਮੀਕਰਨ ਹੈ, it is quadratic. Same ਇੱਧਰ ਪਹਿਲਾਂ ਸੋਲਵ ਕਰਦੇ ਹਾਂ। ਚਾਰ x ਗੁਣਾ x, ਚਾਰ x ਦੀ ਦੋ ਮਾਈਨਸ ਚਾਰ x ਬਰਾਬਰ ਦੋ x ਦਸ। ਆ ਨਹੀਂ ਕੱਟ ਰਿਹਾ, ਸੋਲਵ ਕਰਨ ਦੀ ਕੋਈ ਲੋੜ ਨਹੀਂ। ਆ ਨਹੀਂ ਕੱਟ ਰਿਹਾ ਤਾਂ ਇਹਦਾ ਮਤਲਬ ਇਹ ਦੋ ਘਾਤੀ ਸਮੀਕਰਨ ਹੈ। ਇੱਕ ਐਗਜ਼ਾਮਪਲ ਮੈਂ ਹੋਰ ਲੈ ਕੇ ਚੱਲ ਰਿਹਾ। ਹੁਣ ਸਪੋਜ਼ ਆ ਆ ਗਿਆ, ਠੀਕ? ਤਾਂ ਇਹਨੂੰ ਸੋਲਵ ਕਰਦੇ ਹਾਂ। ਦੇਖੋ, ਪਹਿਲਾਂ ਦੋਨੋਂ ਚੀਜ਼ਾਂ, ਚਾਹੇ ਤਾਂ x ਦੀ ਪੂਰੀ ਸਮੀਕਰਨ ਦੇ ਨਾਲ ਗੁਣਾ ਕਰ ਦਿਓ, ਤੁਸੀਂ ਸਿੱਧਾ ਸਟੈਪ ਲੈ ਸਕਦੇ ਹੋ। X ਦੀ ਪਹਿਲਾਂ ਇਹਦੇ ਨਾਲ ਗੁਣਾ ਕੀਤੀ, ਦੋ x ਦੀ ਤਿੰਨ, ਇਹਦੇ ਨਾਲ ਗੁਣਾ ਕੀਤੀ, ਇੱਕ ਵਟੇ x ਗੁਣਾ ਇੱਕ ਵਟੇ x plus ਪੰਜ x। ਆ ਕੱਟ ਗਿਆ। ਇੱਥੇ ਦੇਖੋ ਤਿੰਨ ਘਾਤ ਆ ਗਈ, ਤਾਂ ਇਹਦਾ ਮਤਲਬ ਇਹ ਦੋ ਘਾਤੀ ਸਮੀਕਰਨ ਨਹੀਂ। This is very first phase of this one. ਇਹ ਇਹਦਾ ਮੇਨ ਕੁਐਸਚਨ ਹੈ। ਅੱਗੇ ਚੱਲੀਏ ਜੇ ਆਪਾਂ ਹੁਣ, ਅੱਗੇ ਕੀ ਹੈ? ਆਪਾਂ ਇਹਨੂੰ ਸੋਲਵ ਕਰਨ ਦੇ ਲਈ ਫਾਰਮੂਲਾ ਯੂਜ਼ ਕਰਦੇ ਹਾਂ, ਸਹੀ ਹੈ ਨਾ? ਜਿਹਨੂੰ ਆਪਾਂ ਕਹਿੰਦੇ ਹਾਂ ਦੋ ਘਾਤੀ ਫਾਰਮੂਲਾ, ਕੁਆਡਰੈਟਿਕ ਫਾਰਮੂਲਾ ਕਹਿੰਦੇ ਆ ਜਿਹਨੂੰ ਆਪਾਂ। ਤੋਂ ਸਭ ਤੋਂ ਪਹਿਲਾ ਆਬਜੈਕਟਿਵ ਕੁਐਸਚਨ, ਇਹਦਾ ਕੀ ਨਾਮ ਹੈ? ਇਹਨੂੰ ਸ਼੍ਰੀਧਰ ਆਚਾਰਿਆ ਫਾਰਮੂਲਾ ਵੀ ਕਿਹਾ ਜਾਂਦਾ ਹੈ। ਤੋ ਇਹ ਇਹਦਾ ਆਬਜੈਕਟਿਵ ਕੁਐਸਚਨ ਹੈ, ਯਾਦ ਰੱਖਿਓ। It is also called as Shridhar Acharya formula. ਆਪਾਂ ਨੂੰ ਪਤਾ ਹੈ, ਉਹਦੇ ਵਿੱਚ ਆਪਾਂ ਕੀ ਕਰਦੇ ਸੀ? ਆ ਆਪਣੀ ਕੁਆਡਰੈਟਿਕ ਹੈ, ਦੋ ਘਾਤੀ ਹੈ। ਸਭ ਤੋਂ ਪਹਿਲਾਂ ਡਿਸਕ੍ਰਿਮੀਨੈਂਟ ਪਤਾ ਕਰਦੇ ਸੀ D, B ਦੀ ਦੋ ਮਾਈਨਸ ਚਾਰ A C, ਸਹੀ ਹੈ। ਹੁਣ D ਦੀ ਇੱਕ ਚੱਕਰ ਕੀ ਸੀ? D ਦੀਆਂ ਤਿੰਨ ਵੈਲਿਊਜ਼ ਹੋ ਸਕਦੀਆਂ ਸੀ। ਜਾਂ ਤਾਂ D zero ਤੋਂ ਵੱਡਾ ਹੋਵੇ, ਪਲੱਸ ਦਾ ਹੋਵੇ, ਜਾਂ ਜ਼ੀਰੋ ਦੇ ਬਰਾਬਰ, ਜਾਂ ਜ਼ੀਰੋ ਤੋਂ ਛੋਟਾ। ਅਗਰ ਇਹ ਪਲੱਸ ਦਾ ਸੀ ਤਾਂ ਇੱਥੇ ਆਪਾਂ ਲਿਖਦੇ ਸੀ ਦੋ ਅਲੱਗ-ਅਲੱਗ ਵਾਸਤਵਿਕ ਮੂਲ, ਟੂ ਡਿਸਟਿੰਕਟ ਰੀਅਲ ਰੂਟਸ। ਅਗਰ d ਅਗਰ ਜ਼ੀਰੋ ਦੇ ਬਰਾਬਰ ਸੀ, ਦੋ ਬਰਾਬਰ ਵਾਸਤਵਿਕ ਮੂਲ, two real equal equal real zeros। ਤੇ ਅਗਰ d zero ਤੋਂ ਛੋਟਾ ਸੀ ਤਾਂ ਆਪਾਂ ਲਿਖਦੇ ਸੀ ਕੋਈ ਵਾਸਤਵਿਕ ਮੂਲ ਨਹੀਂ, ਨੋ ਰੀਅਲ ਰੂਟਸ ਆ ਲਿਖਦੇ ਸੀ। ਪਰ ਅਗਰ ਇਹਨਾਂ ਦੋਹਾਂ ਨੂੰ ਕੰਬਾਈਨ ਕਰ ਦਈਏ ਤਾਂ ਰਿਜ਼ਲਟ ਬਣ ਜਾਂਦਾ ਸੀ d ਵੱਡਾ ਹੈ ਜਾਂ ਬਰਾਬਰ ਹੈ ਜ਼ੀਰੋ ਤੇ। ਤਾਂ ਇੱਥੇ ਕੇਸ ਕੀ ਬਣਦਾ ਸੀ? ਦੋ ਵਾਸਤਵਿਕ ਮੂਲ, ਰੀਅਲ ਰੂਟਸ। ਤੋ ਇਹ ਇਹਦੀ ਮੇਨ ਥਿਉਰੀ ਦਾ ਕਨਸੈਪਟ ਸੀ, ਲੇਕਿਨ ਇਹਦੇ ਵਿੱਚ ਇੱਕ ਨਾਲ ਹੋਰ ਸ਼ਾਰਟ ਚੀਜ਼ ਸੀ ਜਿਸ ਤੇ ਆਪਾਂ ਵਰਕ ਕਰਾਂਗੇ। ਬਰਾਬਰ ਵਾਲਾ ਕੇਸ ਮੈਂ ਇੱਕ ਹੋਰ ਲੈ ਕੇ ਚੱਲਦਾ ਦੁਬਾਰਾ। ਜਦੋਂ d ਬਰਾਬਰ ਹੈ ਜ਼ੀਰੋ ਦੇ ਹੈ ਤਾਂ ਆਪਾਂ ਲਿਖਦੇ ਹਾਂ ਦੋ ਬਰਾਬਰ ਵਾਸਤਵਿਕ ਮੂਲ, ਟੂ ਇਕੁਅਲ ਰੀਅਲ ਰੂਟ, ਸਹੀ ਹੈ? ਤਾਂ ਇੱਕ ਆਬਜੈਕਟਿਵ ਕੁਐਸਚਨ ਤਾਂ ਇੱਥੇ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਸਮੀਕਰਨ ਹੈ, ਇਕੁਏਸ਼ਨ ਹੈ, ਉਹ ਪੂਰਨ ਵਰਗ ਹੈ। Equation is perfect square. ਇਹ ਬੜੀ ਇੰਪੋਰਟੈਂਟ ਹੈ। ਹੁਣ ਅਗਰ d zero ਦੇ ਬਰਾਬਰ ਹੈ, ਇੱਕ ਆਬਜੈਕਟਿਵ ਕੁਐਸਚਨ ਆਇਆ ਹੋਇਆ ਹੈ ਜਿਹੜਾ ਮੈਂ ਦੇਖਿਆ ਪੇਪਰ 'ਚ, ਤਾਂ b ਦੀ ਦੋ ਮਾਈਨਸ ਚਾਰ a c zero ਦੇ ਬਰਾਬਰ ਹੋ ਗਿਆ। ਹੁਣ ਅਗਰ ਇਹ ਹੋ ਗਿਆ, ਦੇਖੋ ਇੱਥੇ ਦੋ ਚੀਜ਼ਾਂ ਨਿਕਲਦੀਆਂ ਨੇ, ਕੀ ਕੀ? ਜਾਂ ਤਾਂ b ਦੀ ਦੋ ਬਰਾਬਰ ਹੈ ਚਾਰ a c, ਤੁਹਾਨੂੰ ਕੁਐਸਚਨ ਪੁੱਛ ਸਕਦੇ ਆ, ਇਹਦੀ ਕੀਮਤ ਪਤਾ ਕਰੋ, ਇੱਕ ਆਬਜੈਕਟਿਵ ਕੁਐਸਚਨ ਪਿਆ ਆਪਣਾ ਸੈਂਪਲ ਪੇਪਰ 'ਚ। ਜਾਂ ਇੱਥੋਂ ਉਹ c ਦੀ ਕੀਮਤ ਕੱਢ ਸਕਦੇ ਆ, ਇੱਥੋਂ ਉਹ a ਦੀ ਕੀਮਤ ਕੱਢ ਸਕਦੇ ਆ, ਉਹ ਕਿਸੇ ਵੀ ਤਰੀਕੇ ਨਾਲ ਕੀਮਤ ਕੱਢ ਸਕਦੇ ਆ। ਤਾਂ ਇਸ ਗੱਲ ਦਾ ਥੋੜਾ ਜਿਹਾ ਧਿਆਨ ਰੱਖਣਾ ਹੈ ਆਬਜੈਕਟਿਵ ਕੇਸ ਦੇ ਵਿੱਚ। ਤੇ ਇਹ ਸੀ ਆਪਣੀ ਇਹਦੀ ਥਿਉਰੀ ਜਿਹੜੀ ਇੱਕ ਮਾਰਕ ਚ ਆਉਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਆਪਣੇ ਦੇ ਕੁਐਸਚਨਸ ਹੈ ਚਾਰ ਨੰਬਰ ਦੇ, ਉਹ ਕਿਹੜੇ ਨੇ। ਫਰਸਟ ਕੁਐਸਚਨ ਆ ਗਿਆ, ਗੁਣਨਖੰਡ ਵਿਧੀ ਰਾਹੀਂ ਦੋ ਘਾਤੀ ਸਮੀਕਰਨ ਨੂੰ ਹੱਲ ਕਰੋ। ਬਿਲਕੁਲ ਇੱਕ ਸਿੰਪਲ ਕੁਐਸਚਨ ਹੈ, Solve this quadratic equation by factorization. ਆਪਾਂ ਨੂੰ ਪਤਾ ਹੈ ਕਿ ਜਦੋਂ ਸੋਲਵ ਕਰਦੇ ਹਾਂ, ਆਹ ਦੋ ਸੰਖਿਆਵਾਂ ਦਾ ਜੋੜ ਹੈ, ਆਹ ਗੁਣਨਫਲ ਹੈ, ਤਾਂ ਇਹ ਆ ਗਿਆ ਮਾਈਨਸ ਪੰਜ ਤੇ ਪਲੱਸ ਦੋ, x ਸਾਂਝਾ x minus ਪੰਜ, ਦੋ ਸਾਂਝਾ x minus ਪੰਜ, ਇੱਥੋਂ x minus ਪੰਜ ਸਾਂਝਾ, ਪਿੱਛੇ x ਬਚ ਗਿਆ, ਪਿੱਛੇ ਦੋ ਬਚ ਗਿਆ। ਹੁਣ ਇੱਕ ਤਾਂ ਆਹ ਜ਼ੀਰੋ ਦੇ ਬਰਾਬਰ ਹੋ ਗਿਆ, ਦੂਸਰਾ ਆਹ ਜ਼ੀਰੋ ਦੇ ਬਰਾਬਰ ਹੋ ਗਿਆ। ਇੱਥੋਂ x ਕਿੰਨਾ ਆ ਗਿਆ? ਪੰਜ। ਇੱਥੋਂ x ਕਿੰਨਾ ਆ ਗਿਆ? ਮਾਈਨਸ ਦੋ। ਤਾਂ ਇਹਨੂੰ ਸੋਲਵ ਕੀਤਾ, ਜੋ ਇਹਦਾ ਆਨਸਰ ਆ ਗਿਆ ਉਹ ਕੀ ਆ ਗਿਆ? ਪੰਜ ਤੇ ਮਾਈਨਸ ਦੋ। ਨੈਕਸਟ, ਜੋ ਕਾਫੀ ਪੇਪਰ 'ਚ ਆਇਆ ਕੁਐਸਚਨ, ਪਿਛਲੇ ਕਈ ਸਾਲਾਂ ਦੇ ਅਗਰ ਮੈਂ ਦੇਖਾਂ ਤਾਂ ਪੇਪਰ 'ਚ ਆਇਆ ਹੋਇਆ ਹੈ। ਇੱਥੇ ਮੈਂਸ਼ਨ ਕੀਤਾ ਹੈ ਕਿ ਪਤਾ ਕਰੋ ਸਮੀਕਰਨ ਦੇ ਵਾਸਤਵਿਕ ਮੂਲ ਹੱਲ ਜਾਂ ਨਹੀਂ, Equation has real roots or not. ਪਹਿਲਾਂ ਉਹ ਚੈੱਕ ਕਰਨਾ। ਬੈਸਟ ਆਪਸ਼ਨ ਹੁੰਦੀ ਹੈ ਚੈੱਕ ਕਰਨ ਦੀ, ਇਹਦੇ ਨੀਚੇ ਪਹਿਲਾਂ ਸਮੀਕਰਨ ਲਿਖੋ, ਗਲਤੀ ਤੋਂ ਅਗਰ ਬਚਣਾ ਹੈ।
ਹੁਣ ਦੇਖੋ, A ਆ ਗਿਆ ਛੇ, x ਦੇ ਅੱਗੇ ਕੁਝ ਨਹੀਂ ਤਾਂ ਇੱਕ ਆ ਜੂ, ਮਾਈਨਸ ਇੱਕ, c ਆ ਗਿਆ ਮਾਈਨਸ ਦੋ, ਠੀਕ ਹੈ। ਸਭ ਤੋਂ ਪਹਿਲਾਂ ਡਿਸਕ੍ਰਿਮੀਨੈਂਟ, b ਦੀ ਦੋ ਮਾਈਨਸ ਚਾਰ a c, b ਆ ਗਿਆ ਮਾਈਨਸ ਇੱਕ, a ਆ ਗਿਆ ਛੇ, c ਆ ਗਿਆ ਮਾਈਨਸ ਦੋ। ਮਾਈਨਸ ਦੀ ਦੋ ਵਾਰ ਗੁਣਾ ਕੀਤੇ ਪਲੱਸ, ਇੱਕ ਏਕਮ ਇੱਕ, ਮਾਈਨਸ ਮਾਈਨਸ ਪਲੱਸ, ਛੇ ਚੌਕਾ ਚੌਵੀ ਦੂਣੀ ਅਠਤਾਲੀ, ਅਠਤਾਲੀ ਤੇ ਇੱਕ ਉਣੰਜਾ। ਹੁਣ ਜਿਹੜਾ d ਹੈ ਉਹ ਜ਼ੀਰੋ ਤੋਂ ਵੱਡਾ ਆ ਗਿਆ, ਪਲੱਸ ਦਾ ਆ ਗਿਆ, ਤਾਂ ਇਹਦਾ ਮਤਲਬ ਕੀ ਹੋ ਗਿਆ? ਇੱਥੇ ਦੋ ਅਲੱਗ-ਅਲੱਗ ਵਾਸਤਵਿਕ ਮੂਲ ਹਨ, ਟੂ ਡਿਸਟਿੰਕਟ ਰੀਅਲ ਰੂਟਸ। ਪਹਿਲਾ ਕੰਮ ਹੋ ਗਿਆ, ਕਿਉਂਕਿ ਜੋ ਚਾਰ ਨੰਬਰ ਦਾ ਕੁਐਸਚਨ ਆਉਂਦਾ ਨਾ, ਤਾਂ ਤੁਸੀਂ ਇਹ ਮੰਨ ਕੇ ਚੱਲੋ ਇਹ ਹੁੰਦਾ ਜਿਵੇਂ ਲਾਈਕ ਦੋ ਇਹਦੇ ਨੰਬਰ ਆ ਗਏ, ਦੋ ਇਹਦੇ, ਇਹ ਸਪਲਿਟ ਹੁੰਦੇ ਨੇ ਨੰਬਰ, ਤਾਂ ਦੋ ਨੰਬਰ ਦਾ ਕੁਐਸਚਨ ਆਪਣਾ ਹੋ ਗਿਆ। ਹੁਣ ਆਪਾਂ ਨੈਕਸਟ ਫੇਜ਼ ਤੇ ਚੱਲਦੇ ਹਾਂ ਕਿ ਮੂਲ ਵੀ ਪਤਾ ਕਰੋ। D ਆਪਣੇ ਕੋਲੇ ਆ ਗਿਆ, ਆਪਾਂ ਨੂੰ ਪਤਾ ਹੈ ਫਾਰਮੂਲਾ x ਬਰਾਬਰ b plus d ਵਟਾ ਦੋ a। B ਦੀ ਕੀਮਤ ਹੈਗੀ ਹੈ ਮਾਈਨਸ ਇੱਕ, ਬ੍ਰੈਕਟ ਚ ਪਾਓ, D ਆ ਚੁੱਕਿਆ ਉਣੰਜਾ, ਉਣੰਜਾ, A ਹੈਗਾ ਛੇ, ਦੋ ਗੁਣਾ ਛੇ, ਮਾਈਨਸ ਮਾਈਨਸ ਪਲੱਸ ਇੱਕ, ਉਣੰਜਾ ਦਾ ਵਰਗਮੂਲ ਸੱਤ, ਛੇ ਦੂਣੀ ਬਾਰਾਂ। ਇੱਕ ਵਾਰੀ ਪਲੱਸ ਦਾ ਨਿਸ਼ਾਨ ਲਿਆ, ਇੱਕ ਵਾਰੀ ਮਾਈਨਸ ਦਾ। ਸੱਤ ਤੇ ਇੱਕ ਅੱਠ ਵਟੇ ਬਾਰਾਂ, ਚਾਰ ਦੇ ਪਹਾੜੇ ਤੇ ਗਿਆ ਦੋ ਵਟਾ ਤਿੰਨ, ਮਾਈਨਸ ਛੇ ਵਟੇ ਬਾਰਾਂ, ਛੇ ਦੇ ਪਹਾੜੇ ਤੇ ਗਿਆ ਮਾਈਨਸ ਇੱਕ ਵਟਾ ਦੋ। ਤੋ ਜਿਹੜਾ ਆਪਣਾ ਆਨਸਰ ਆ ਗਿਆ ਉਹ ਆ ਗਿਆ ਦੋ ਵਟਾ ਤਿੰਨ ਮਾਈਨਸ ਇੱਕ ਵਟਾ ਦੋ। ਇਹ ਆਪਣਾ ਕੁਐਸਚਨ ਦਾ ਆਨਸਰ ਆ ਗਿਆ। ਤੋ ਇਸ ਤਰੀਕੇ ਨਾਲ ਦੇਖੋ, ਚਾਰ ਨੰਬਰ ਦਾ ਕੁਐਸਚਨ ਆਣਾ ਹੈ, ਤੋ ਇਸ ਤਰੀਕੇ ਦੇ ਨਾਲ ਆਪਾਂ ਇਹ ਤੇ ਵਰਕ ਕਰਨਾ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ, ਸਟੇਟਮੈਂਟ ਵਾਲੇ ਕੁਝ ਕੁਐਸਚਨ ਸੋਲਵ ਕਰਦੇ ਹਾਂ। ਕੁਐਸਚਨ ਹੈ, ਦੋ ਸੰਖਿਆਵਾਂ ਪਤਾ ਕਰੋ, ਫਾਈਂਡ ਦਾ ਨੰਬਰਸ, ਜਿਨ੍ਹਾਂ ਦਾ ਜੋੜ ਸਤਾਈ ਹੈ, ਸਮ is ਸਤਾਈ, ਅਤੇ ਗੁਣਨਫਲ ਇੱਕ ਸੌ ਬਿਆਸੀ ਹੈ, ਪ੍ਰੋਡਕਟ is ਇੱਕ ਸੌ ਬਿਆਸੀ। ਤੁਸੀਂ ਜਿਵੇਂ ਵੀ ਕਰ ਸਕਦੇ ਹੋ। ਦੇਖੋ, ਪਹਿਲੀ ਗੱਲ ਉਰੇ ਦੋ ਸੰਖਿਆਵਾਂ ਕਹੀਆਂ, ਤਾਂ ਮੰਨ ਲਓ ਦੋ ਸੰਖਿਆਵਾਂ x ਅਤੇ y, suppose two numbers is x and y, ਕੋਈ ਦਿੱਕਤ ਨਹੀਂ। ਇਹਨਾਂ ਦਾ ਜੋੜ ਸਤਾਈ ਹੈ ਪਹਿਲਾ, ਗੁਣਨਫਲ ਪ੍ਰੋਡਕਟ ਇੱਕ ਸੌ ਬਿਆਸੀ ਹੈ। ਤਾਂ ਇੱਕ ਦੀ ਕੀਮਤ ਇੱਥੇ ਭਰੋ, ਮੈਂ ਉਰੋਂ x ਦੀ ਕੀਮਤ ਕੱਢ ਲਈ, y ਉਧਰ ਗਿਆ, ਸਤਾਈ ਮਾਈਨਸ y। ਤਾਂ x ਦੀ ਜਗ੍ਹਾ ਤੇ ਆਪਾਂ ਇਹਦੀ ਕੀਮਤ ਭਰਤੀ ਸਤਾਈ ਮਾਈਨਸ y, ਸੋਲਵ, ਸਤਾਈ y minus y square ਬਰਾਬਰ ਇੱਕ ਸੌ ਬਿਆਸੀ। ਇਹਨੂੰ ਸਾਰਾ ਉਧਰ ਲੈ ਗਏ ਕਿਉਂਕਿ y ਦੀ ਦੋ ਮਾਈਨਸ ਹੈ, ਤਾਂ ਇਹ ਬਣ ਗਿਆ y ਦੀ ਦੋ ਮਾਈਨਸ ਸਤਾਈ y plus ਇੱਕ ਸੌ ਬਿਆਸੀ ਬਰਾਬਰ ਹੈ ਜ਼ੀਰੋ। ਗੁਣਨਖੰਡ ਬਣਾਵਾਂਗੇ। ਤੁਸੀਂ ਇਹਨੂੰ ਜਿਵੇਂ ਮਰਜ਼ੀ ਹੱਲ ਕਰ ਸਕਦੇ ਹੋ। ਅਗਰ ਗੁਣਨਖੰਡ ਨਹੀਂ ਬਣਦੇ, ਡਿਸਕ੍ਰਿਮੀਨੈਂਟ ਵਾਲਾ ਫਾਰਮੂਲਾ ਲਾ ਕੇ ਵੀ ਹੱਲ ਕਰ ਸਕਦੇ ਹੋ। Y minus ਤੇਰਾਂ, y minus ਤੇਰਾਂ, ਤਾਂ y minus ਤੇਰਾਂ ਸਾਂਝਾ, y minus ਚੌਦਾਂ। ਤਾਂ ਇੱਥੋਂ ਹੱਲ ਕਰਾਂਗੇ, y ਕਿੰਨਾ ਆਜੂ? ਤੇਰਾਂ ਆਜੂ। ਇੱਥੋਂ ਹੱਲ ਕਰਾਂਗੇ, y ਕਿੰਨਾ ਆਜੂ? ਚੌਦਾਂ ਆਜੂ। ਹੁਣ ਅਗਰ y ਤੇਰਾਂ ਹੈ, ਦੇਖੋ ਧਿਆਨ ਨਾਲ ਭਰ ਕੇ ਦੇਖੋ, ਅਗਰ y ਦੀ ਕੀਮਤ ਤੇਰਾਂ ਆ ਗਈ ਆਪਣੇ ਕੋਲੇ, ਅਗਰ y ਤੇਰਾਂ ਹੈ ਤਾਂ x ਆ ਗਿਆ ਸਤਾਈ ਮਾਈਨਸ ਤੇਰਾਂ, ਚੌਦਾਂ। ਅਗਰ y ਚੌਦਾਂ ਹੈ ਤਾਂ x ਆ ਗਿਆ ਸਤਾਈ ਮਾਈਨਸ ਚੌਦਾਂ, ਤੇਰਾਂ। ਉਹ ਗੱਲ ਇੱਕੋ ਹੀ ਹੈ। ਸੰਖਿਆਵਾਂ ਕਿਹੜੀਆਂ ਕਿਹੜੀਆਂ ਆ ਗਈਆਂ? ਤੇਰਾਂ ਅਤੇ ਚੌਦਾਂ ਆਪਣੀਆਂ ਸੰਖਿਆਵਾਂ ਆ ਗਈਆਂ। ਨੈਕਸਟ ਚੱਲਦੇ ਹਾਂ। ਇੱਥੇ ਲਾਈਨ ਲਿਖੀ ਹੈ, ਦੋ ਲਗਾਤਾਰ ਧਨਾਤਮਕ ਸੰਪੂਰਨ ਸੰਖਿਆਵਾਂ, ਟੂ ਕੰਸੈਕਿਊਟਿਵ ਨੰਬਰਸ। ਲਗਾਤਾਰ ਸੰਖਿਆਵਾਂ ਕਿਹੜੀਆਂ ਹੁੰਦੀਆਂ? ਇੱਕ x, ਇੱਕ x ਇੱਕ, ਉਹਨਾਂ ਦਾ ਗੁਣਨਫਲ, ਪ੍ਰੋਡਕਟ, ਗੁਣਨਫਲ ਕਿੰਨਾ ਹੈ? ਤਿੰਨ ਸੌ ਛੇ। X ਦੀ x ਨਾਲ ਗੁਣਾ ਕੀਤੀ, x ਦੀ ਦੋ ਪਲੱਸ x ਬਰਾਬਰ ਤਿੰਨ ਸੌ ਛੇ। ਇਹਨੂੰ ਇੱਧਰ ਆ ਕੇ ਮਾਈਨਸ ਕਰ ਦਾਂਗੇ। ਇਹਦੇ ਗੁਣਨਖੰਡ ਬਣਾਉਂਦੇ ਆ। ਇਹ ਆ ਗਿਆ ਅਠਾਰਾਂ ਤੇ ਮਾਈਨਸ ਸਤਾਰਾਂ। ਤੁਸੀਂ ਅਗੇਨ ਮੈਂ ਉਹੀ ਗੱਲ ਕਹਿ ਰਿਹਾ, ਤੁਹਾਡੇ ਤੋਂ ਅਗਰ ਗੁਣਨਖੰਡ ਨਹੀਂ ਬਣ ਰਹੇ ਤਾਂ ਤੁਸੀਂ ਡਿਸਕ੍ਰਿਮੀਨੈਂਟ ਵਾਲਾ ਫਾਰਮੂਲਾ ਯੂਜ਼ ਕਰ ਸਕਦੇ ਹੋ। X ਅਠਾਰਾਂ, x ਸਤਾਰਾਂ ਬਰਾਬਰ ਹੈ ਜ਼ੀਰੋ। ਇੱਕ ਵਾਰੀ ਇਹਨੂੰ ਜ਼ੀਰੋ ਭਰਤਾ, ਇੱਕ ਵਾਰੀ ਇਹਨੂੰ। X ਅਠਾਰਾਂ ਬਰਾਬਰ ਜ਼ੀਰੋ, x ਆ ਗਿਆ ਮਾਈਨਸ ਅਠਾਰਾਂ, x ਸਤਾਰਾਂ ਬਰਾਬਰ ਹੈ ਜ਼ੀਰੋ, x ਆ ਗਿਆ ਸਤਾਰਾਂ। ਇੱਥੇ ਧਨਾਤਮਕ ਹੈ, ਪੋਜ਼ਿਟਿਵ ਹੈ, ਤਾਂ ਆਨਸਰ ਆ ਆ ਗਿਆ x ਸਤਾਰਾਂ ਹੈ। ਅਗਰ x ਸਤਾਰਾਂ ਹੈ ਤਾਂ ਦੂਜੀ ਸੰਖਿਆ ਕੀ ਹੋਗੀ? ਉਹ ਤੋਂ ਇੱਕ ਜ਼ਿਆਦਾ। ਤਾਂ ਜੇ ਪਹਿਲੀ ਸਤਾਰਾਂ ਹੈ, ਦੂਜੀ ਹੋ ਗਈ ਆਪਣੀ ਅਠਾਰਾਂ। ਚੈੱਕ ਕਰਕੇ ਦੇਖੋ, ਇਹਨਾਂ ਦੋਹਾਂ ਦੀ ਜੇ ਮਲਟੀਪਲਾਈ ਕਰੋਗੇ ਤਿੰਨ ਸੌ ਛੇ ਆਊਗਾ। ਤੁਸੀਂ ਆਪਣਾ ਆਨਸਰ ਵੀ ਚੈੱਕ ਕਰ ਸਕਦੇ ਹੋ। ਨੈਕਸਟ ਆ ਗਿਆ ਆਪਣੇ ਕੋਲੇ। ਦੇਖੋ ਇੱਥੇ ਕੀ ਫਰਕ ਪਾਇਆ, ਧਿਆਨ ਨਾਲ। ਲਗਾਤਾਰ ਉਰੇ ਵਰਡ ਟਾਂਕ ਆ ਗਿਆ ਇੱਥੇ, ਟੂ ਕੰਸੈਕਿਊਟਿਵ ਔਡ ਨੰਬਰ ਆ ਗਏ, ਔਡ ਆ ਜਾਣ ਜਾਂ ਇਵਨ ਆ ਜਾਣ ਜਾਂ ਜਿਸਤ ਆ ਜੇ, ਤਾਂ ਅਗਰ ਇੱਕ ਸੰਖਿਆ x ਹੈ, ਦੋ ਦੋ ਦਾ ਫਰਕ ਹੁੰਦਾ ਇਹ 'ਚ। ਦੇਖੋ, ਉੱਥੇ ਲਗਾਤਾਰ ਸੀ, ਇੱਥੇ ਟਾਂਕ ਲਗਾਤਾਰ ਹੈ। X ਦੋ, ਉਹਨਾਂ ਦੇ ਵਰਗਾਂ ਦਾ ਜੋੜ, ਸਮ ਆਫ ਸਕੁਅਰਸ, ਮਤਲਬ ਦੋਹਾਂ ਦਾ ਸਕੁਅਰ ਕੀਤਾ, ਵਰਗ ਕੀਤਾ, ਉਹਦਾ ਜੋੜ ਕੀਤਾ, ਉਹ ਦੋ ਸੌ ਨੱਬੇ ਹੈ। ਇੱਥੇ ਫਾਰਮੂਲਾ ਲੱਗ ਗਿਆ a b ਦੀ ਦੋ, a ਦੀ ਦੋ ਪਲੱਸ b ਦੀ ਦੋ ਪਲੱਸ ਦੋ a b। Brackets ਖੋਲਦੇ ਹਾਂ ਕਿਉਂਕਿ ਪਲੱਸ ਹੈ, ਨਿਸ਼ਾਨ ਤੇ ਕੋਈ ਫਰਕ ਨਹੀਂ ਪੈਂਦਾ। ਦੋ ਦੂਣੀ ਚਾਰ, ਚਾਰ x ਦੋ ਸੌ ਨੱਬੇ। ਆ ਹੋ ਗਿਆ ਦੋ x ਦੀ ਦੋ, ਉਸ ਤੋਂ ਬਾਅਦ x ਵਾਲਾ ਚਾਰ, ਦੋ ਸੌ ਨੱਬੇ ਨੂੰ ਇੱਧਰ ਲਿਆਏ ਆਪਾਂ, ਦੋ x ਦੀ ਦੋ ਪਲੱਸ ਚਾਰ x minus ਦੋ ਸੌ ਛਿਆਸੀ ਬਰਾਬਰ ਹੈ ਜ਼ੀਰੋ। ਹੁਣ ਜੇ ਧਿਆਨ ਨਾਲ ਦੇਖੀਏ, ਆ ਤਿੰਨੋਂ ਦੋ ਤੇ ਵੰਡਿਆ ਗਿਆ ਕੁਐਸਚਨ ਨੂੰ ਈਜ਼ੀ ਬਣਾਉਣ ਲਈ। ਦੋ ਨਾਲ ਵੰਡਣ ਤੇ, ਆਫਟਰ ਡਿਵਾਈਡਿੰਗ ਬਾਈ ਟੂ, ਪਹਿਲੀ ਵੰਡੀ ਗਈ, ਕੱਲੀ x ਰਹਿ ਗਈ। ਚਾਰ ਨੂੰ ਵੰਡਿਆ ਦੋ, ਇੱਕ ਸੌ ਛਿਆਸੀ ਨੂੰ ਵੰਡਿਆ, ਦੋ ਸੌ ਛਿਆਸੀ ਨੂੰ ਵੰਡਿਆ ਇੱਕ ਸੌ ਤਰਤਾਲੀ। ਹੁਣ ਆਪਾਂ ਇਹਦੇ ਗੁਣਨਖੰਡ ਬਣਾਉਂਦੇ ਆ। ਇਹ ਆ ਗਿਆ ਤੇਰਾਂ ਮਾਈਨਸ ਗਿਆਰਾਂ, x ਸਾਂਝਾ, x ਤੇਰਾਂ ਮਾਈਨਸ ਗਿਆਰਾਂ ਸਾਂਝਾ, x ਤੇਰਾਂ। ਤੋ x ਤੇਰਾਂ ਤੇ x ਗਿਆਰਾਂ ਬਰਾਬਰ ਹੈ ਜ਼ੀਰੋ। ਇਹਨੂੰ ਜ਼ੀਰੋ ਭਰਿਆ, ਹੁਣ ਇੱਥੋਂ x ਆ ਗਿਆ ਮਾਈਨਸ ਤੇਰਾਂ, ਇਹਨੂੰ ਜ਼ੀਰੋ ਭਰਿਆ, ਇੱਥੋਂ x ਆ ਗਿਆ ਗਿਆਰਾਂ। ਆਪਾਂ ਨੂੰ ਕੀ ਕਿਹਾ ਇਹਨਾਂ ਨੇ? ਧਨਾਤਮਕ, ਪੋਜ਼ਿਟਿਵ। ਇਹ ਰਿਜੈਕਟ ਹੋ ਗਿਆ, ਗਿਆਰਾਂ ਆ ਗਿਆ। ਪਹਿਲੀ ਸੰਖਿਆ ਆ ਗਈ ਗਿਆਰਾਂ। ਹੁਣ x ਗਿਆਰਾਂ ਹੈ ਤਾਂ ਅਗਲੀ ਸੰਖਿਆ ਕਿਹੜੀ ਹੋਊਗੀ? ਗਿਆਰਾਂ ਚ ਦੋ ਜੋੜ ਤੇ ਤੇਰਾਂ, ਤਾਂ ਇਹ ਆਪਣਾ ਆਨਸਰ ਆ ਗਿਆ। ਵੈਰੀਫਾਈ ਕਰਨਾ ਹੈ, ਦੋਹਾਂ ਦਾ ਵਰਗ ਕਰਦੇ ਹਾਂ। ਗਿਆਰਾਂ ਦਾ ਵਰਗ ਇੱਕ ਸੌ ਇੱਕੀ, ਤੇਰਾਂ ਦਾ ਇੱਕ ਸੌ ਉਣਹੱਤਰ, ਜੋੜ ਕੇ ਦੇਖੋ ਆਨਸਰ ਆ ਜੂ। ਤੋ ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਜਿਹੜੇ ਆਨਸਰ ਨੂੰ ਵੈਰੀਫਾਈ ਕਰ ਸਕਦੇ ਹੋ। ਇੱਕ ਆਹ ਕੁਐਸਚਨ ਆ ਗਿਆ, ਇਹ ਬੜਾ ਇੱਕ ਇੰਟਰਸਟਿੰਗ ਕੁਐਸਚਨ ਹੈ, ਪੇਪਰ 'ਚ ਕਾਫੀ ਰਿਪੀਟ ਹੋਇਆ ਇਹ। ਹੁਣ ਇਹਦੇ ਵਿੱਚ ਲਿਖਿਆ ਗਿਆ ਤਿੰਨ ਸਾਲ ਪਹਿਲਾਂ ਰਹਿਮਾਨ ਦੀ ਉਮਰ ਅਤੇ ਹੁਣ ਤੋਂ ਪੰਜ ਸਾਲ ਬਾਅਦ ਦੀ ਉਮਰ। ਦੇਖੋ ਕੀ ਕਿਹਾ, ਕਹਿੰਦੇ ਤਿੰਨ ਸਾਲ ਪਹਿਲਾਂ ਦੀ ਉਮਰ, three years ago, ਅਤੇ ਪੰਜ ਸਾਲ ਬਾਅਦ ਦੀ ਉਮਰ, ਆਫਟਰ ਫਾਈਵ ਇਅਰਸ, ਉਹਨਾਂ ਦਾ ਜਿਹੜਾ ਜੋੜ, ਉਹਨਾਂ ਦੇ ਉਲਟ ਕ੍ਰਮ ਦਾ ਜੋੜ, ਸੌਰੀ, ਉਹਨਾਂ ਦੇ ਉਲਟ ਕ੍ਰਮ ਰੈਸੀਪ੍ਰੋਕਲ ਦਾ ਜਿਹੜਾ ਜੋੜ ਹੈ ਉਹ ਇੱਕ ਬਟੇ ਤਿੰਨ ਹੈ। ਪਹਿਲਾਂ ਦਾ ਕੁਐਸਚਨ ਦੇਖੋ। ਹੁਣ ਰਹਿਮਾਨ ਦੀ ਆਪਾਂ ਗੱਲ ਕਰਦੇ ਹਾਂ, ਇੱਥੇ ਰਹਿਮਾਨ ਦੀ ਗੱਲ ਕੀਤੀ ਗਈ ਹੈ। ਉਮਰ ਦਾ ਕੋਈ ਵੀ ਕੁਐਸਚਨ ਆ ਜਾਏ, ਸਭ ਤੋਂ ਪਹਿਲਾਂ ਉਹਦੀ ਵਰਤਮਾਨ ਉਮਰ ਸੋਚੋ। ਸਭ ਤੋਂ ਪਹਿਲਾਂ ਮੰਨ ਲਓ ਰਹਿਮਾਨ ਦੀ ਵਰਤਮਾਨ ਉਮਰ, present age of Rahman x। ਹੁਣ ਅਗਰ ਇਹ x ਆ ਗਿਆ, ਤਿੰਨ ਸਾਲ ਪਹਿਲਾਂ x ਤਿੰਨ, ਪੰਜ ਸਾਲ ਬਾਅਦ x ਪੰਜ, ਤਾਂ ਪਹਿਲਾਂ ਸਮੀਕਰਨ ਬਣਾਓ, ਆ ਬਣ ਗਈ। ਹੁਣ ਇਹਨੂੰ ਕਿਵੇਂ ਹੱਲ ਕਰਨਾ ਹੈ? ਸਿੱਧਾ ਤਰੀਕਾ ਦੱਸਦਾ। ਨੀਚੇ ਗੁਣਾ ਕਰ ਦੋ, ਉੱਪਰ ਤਿਰਛੀ। ਇੱਕ ਨਾਲ ਗੁਣਾ ਕਰਾਂਗੇ ਐਜ਼ it is, ਇੱਕ ਨਾਲ ਗੁਣਾ ਕਰਾਂਗੇ ਐਜ਼ it is. ਸਭ ਤੋਂ ਵਧੀਆ ਤਰੀਕਾ ਹੈ। ਹੁਣ x ਨੂੰ x ਜੋੜਿਆ, ਦੋ x, ਪੰਜ ਮਾਈਨਸ ਤਿੰਨ ਪਲੱਸ ਦੋ, ਇਹਦੀ ਗੁਣਾ ਕਰੋ। ਮੈਂ ਡਾਇਰੈਕਟ ਲਿਖ ਰਿਹਾ ਗੁਣਾ ਕਰਕੇ, ਮਾਈਨਸ ਤਿੰਨ x plus ਪੰਜ x minus ਪੰਦਰਾਂ ਬਰਾਬਰ ਇੱਕ ਬਟੇ ਤਿੰਨ। ਠੀਕ ਹੋ ਗਿਆ। ਹੁਣ ਤਿਰਛੀ ਗੁਣਾ, ਤਿੰਨ ਨਾਲ ਇਹਦੀ ਗੁਣਾ ਕੀਤੀ, ਤਿੰਨ ਨਾਲ ਇਹਦੀ ਗੁਣਾ ਕੀਤੀ, x ਦੀ ਦੋ, ਇਹਨੂੰ ਹੱਲ ਕਰਤਾ, ਆ ਆ ਗਿਆ। ਆ ਦੋਨੇ ਸੰਖਿਆਵਾਂ ਇੱਧਰ ਲੈ ਆਏ, ਮਾਈਨਸ ਛੇ x ਮਾਈਨਸ ਛੇ ਬਰਾਬਰ ਜ਼ੀਰੋ, x ਦੀ ਦੋ, ਦੋ x ਮਾਈਨਸ ਛੇ x ਮਾਈਨਸ ਚਾਰ ਮਾਈਨਸ ਇੱਕੀ ਬਰਾਬਰ ਜ਼ੀਰੋ। ਆਪਣੇ ਕੋਲੇ ਕੁਆਡਰੈਟਿਕ ਇਕੁਏਸ਼ਨ ਬਣ ਗਈ, ਦੋ ਘਾਤੀ ਸਮੀਕਰਨ ਬਣ ਗਈ। ਇਹਦੇ ਫੈਕਟਰ ਬਣਾਉਂਦੇ ਆ, ਮਾਈਨਸ ਸੱਤ ਤੇ ਪਲੱਸ ਤਿੰਨ ਬਣ ਜਾਣਗੇ, x ਸਾਂਝਾ ਪਲੱਸ ਤਿੰਨ ਸਾਂਝਾ, x ਮਾਈਨਸ ਸੱਤ x ਪਲੱਸ ਤਿੰਨ ਬਰਾਬਰ ਜ਼ੀਰੋ। ਇਹਨੂੰ ਜ਼ੀਰੋ ਦੇ ਬਰਾਬਰ ਰੱਖਿਆ, x ਸੱਤ ਆ ਜੂ, ਇਹਨੂੰ ਜ਼ੀਰੋ ਬਰਾਬਰ ਰੱਖਿਆ, ਮਾਈਨਸ। ਹੁਣ ਉਮਰ ਕਦੇ ਵੀ ਮਾਈਨਸ 'ਚ ਨਹੀਂ ਹੋ ਸਕਦੀ, ਤਾਂ ਰਹਿਮਾਨ ਦੀ ਜਿਹੜੀ ਉਮਰ ਆ ਗਈ, ਪ੍ਰੈਜ਼ੈਂਟ ਏਜ ਆ ਗਈ, ਉਹ ਕਿੰਨੀ ਆ ਗਈ? ਸੱਤ ਸਾਲ ਆ ਗਈ। ਤਾਂ ਦੋਸਤੋ, ਇਹ ਸੀ ਆਪਣਾ ਟੈਂਥ ਦਾ ਚੌਥਾ ਚੈਪਟਰ, ਜਿਸ ਦੇ ਵਿੱਚ ਜੋ ਪੇਪਰ ਦਾ ਸਟਾਈਲ ਹੈ, ਮੈਂ ਕੋਸ਼ਿਸ਼ ਕੀਤੀ ਹੈ ਸਾਰਾ ਐਕਸਪਲੇਨ ਕਰਨ ਦੀ। ਉਮੀਦ ਕਰਦਾ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ। Thank you.